Mahabharat ਆਪਾਂ ਤਕਰੀਬਨ ਆਪਣੀ ਉਮਰ ਦੇ ਸਾਰਿਆਂ ਹੀ ਦੇਖੀ ਹੋਣੀ ਹੈ। ਨਵੀਂ ਮਹਾਭਾਰਤ ਵੀ ਆ ਗਈ ਸੀ, ਨਵੇਂ ਮੁੰਡਿਆਂ ਵੀ ਦੇਖੀ ਹੋਏਗੀ। ਉਹਦੇ 'ਚ ਗੁਰੂ ਦਰੋਣ ਹੋਇਆ ਹੈ। ਉਹਨੇ ਕੌਰਵਾਂ, ਪਾਂਡਵਾਂ ਸਾਰਿਆਂ ਨੂੰ ਵਿਦਿਆ ਦਿੱਤੀ, ਸ਼ਸਤਰ ਵਿਦਿਆ ਦਿੱਤੀ, ਸ਼ਾਸਤਰ ਵਿਦਿਆ ਦਿੱਤੀ। ਅਰਜੁਨ ਬਹੁਤ ਵੱਡਾ ਧਨੁਰਧਾਰੀ ਹੈ। ਅਰਜੁਨ ਤੋਂ ਵੀ ਵੱਡਾ ਇੱਕ ਧਨੁਰਧਾਰੀ ਹੋਇਆ Eklavya. ਉਹਨੂੰ ਕਿਸੇ ਕਾਰਨ ਗੁਰੂ ਦਰੋਣ ਨੇ ਸਿੱਖਿਆ ਦੇਣ ਤੋਂ ਇਨਕਾਰ ਕਰਤਾ। ਉਹ ਜਿੱਥੇ ਇਹਨਾਂ ਨੂੰ ਸਿਖਾਉਂਦਾ ਸੀ, ਉਹਨੇ ਗੁਰੂ ਦਰੋਣ ਦੀ ਮੂਰਤੀ ਬਣਾ ਕੇ ਨਾ ਉਹਨੂੰ ਗੁਰੂ ਧਾਰ ਲਿਆ। ਇਹਨੂੰ ਦੇਖ ਦੇਖ ਕੇ ਗੁਰੂ ਦਰੋਣ ਨੂੰ ਤੇ ਉਹ ਸਿੱਖਿਆ ਗ੍ਰਹਿਣ ਕਰਦਾ ਰਿਹਾ। ਇਹਨਾਂ ਦਾ ਕਿਤੇ ਕੰਪੀਟੀਸ਼ਨ ਹੋਇਆ। ਉਦੋਂ ਲਾਸਟ ਤੇ ਕੰਪੀਟੀਸ਼ਨ ਹੁੰਦੇ ਹੁੰਦੇ ਸੀ, ਜਿਵੇਂ ਹੁਣ ਪੇਪਰ ਹੁੰਦੇ ਨੇ ਲਾਸਟ ਤੇ। ਉਦੋਂ ਮੁਕਾਬਲੇ ਕਰਾਉਂਦੇ ਸੀ ਵੀ ਕੌਣ ਸਭ ਤੋਂ ਵੱਡਾ ਧਨੁਰਧਾਰੀ ਹੈ, ਕੌਣ ਯੋਧਾ ਹੈ ਸਭ ਤੋਂ ਵੱਡਾ। ਉਹ 'ਚ Eklavya ਵੀ ਆਇਆ। ਗੁਰੂ ਦਰੋਣ ਨੇ ਦੇਖ ਲਿਆ ਵੀ ਇਹ ਤਾਂ ਮੇਰੇ ਸਿਖਾਏ ਹੋਏ ਸ਼ਿਸ਼ ਅਰਜਨ ਤੋਂ ਵੀ ਬਲਸ਼ਾਲੀ ਹੈ, ਉਹਦੇ ਤੋਂ ਵੀ ਤੇਜ਼ ਤਰਾਰ ਹੈ, ਵੱਡਾ ਧਨੁਰਧਾਰੀ ਹੈ। ਉਹਨੇ ਸੋਚਿਆ ਵੀ ਇਦਾਂ ਤਾਂ ਮੇਰੀ ਵਿਦਿਆ ਫੇਲ ਹੋ ਜਾਏਗੀ। ਉਹਨੇ ਉਹਨੂੰ ਪੁੱਛਿਆ ਵੀ ਤੂੰ ਕਿੱਥੋਂ ਸਿੱਖਿਆ ਏ? ਉਹ ਕਹਿੰਦਾ ਵੀ ਗੁਰਦੇਵ, ਮੈਂ ਤੁਹਾਡੇ ਤੋਂ ਹੀ ਸਿੱਖਿਆ ਏ। ਉਹ ਕਹਿੰਦਾ, ਮੈਂ ਤੈਨੂੰ ਸਿੱਖਿਆ ਨਹੀਂ ਦਿੱਤੀ। ਉਹ ਕਹਿੰਦਾ, ਮੈਂ ਤੁਹਾਨੂੰ ਦੇਖ ਦੇਖ ਕੇ ਨਾ ਤੁਹਾਡੀ ਮੂਰਤੀ ਬਣਾ ਕੇ ਉਹਨੂੰ ਗੁਰੂ ਧਾਰਿਆ ਤੇ ਫਿਰ ਮੈਂ ਸਿੱਖਿਆ ਏ। ਗੁਰੂ ਦਰੋਣ ਦੇ ਦਿਲ 'ਚ ਆਇਆ ਵੀ ਮੇਰੇ ਜਿਹੜੇ ਸਿਖਾਏ ਸ਼ਿਸ਼ ਨੇ, ਜੇ ਉਹਨਾਂ ਦੇ ਉੱਤੋਂ ਦੀ ਇਹ ਟੱਪ ਗਿਆ ਤੇ ਮੇਰੀ ਵਿਦਿਆ ਦੀ ਹਾਨੀ ਹੋਏਗੀ। ਉਹ ਉਹਨੂੰ ਕਹਿੰਦਾ ਵੀ ਤੂੰ ਮੈਨੂੰ ਗੁਰੂ ਧਾਰ ਕੇ ਸਿੱਖਿਆ, ਹੁਣ ਤੈਨੂੰ ਗੁਰੂ ਦਖਣਾ ਦੇਣੀ ਪੈਣੀ ਹੈ। ਹੁਣ ਜਿਵੇਂ ਫੀਸ ਦਿੰਦੇ ਨੇ ਨਾ ਸਕੂਲੇ ਮਹੀਨੇ ਦੀ ਮਹੀਨੇ, ਉਦੋਂ ਸਿਖਾ ਕੇ ਲਾਸਟ ਤੇ ਗੁਰੂ ਦਖਣਾ ਲੈਂਦਾ ਹੁੰਦਾ ਸੀ ਗੁਰੂ। ਚਲੋ ਜੀ, ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਤਿਆਰ ਹਾਂ ਗੁਰੂ ਦਕਸ਼ਨਾ ਦੇਣ ਨੂੰ। ਉਹਨੇ Eklavya ਦਾ ਅੰਗੂਠਾ ਮੰਗ ਲਿਆ ਵੀ ਨਾ ਅੰਗੂਠਾ ਹੋਏਗਾ ਤੇ ਨਾ ਇਹ ਤੀਰ ਚਲਾ ਕੇ ਉਹਨਾਂ ਨੂੰ ਅੱਗੇ ਟੱਪੇਗਾ। ਤੇ ਮੇਰੇ ਖਿਆਲ ਆਇਆ ਯਾਰ, ਇਹ ਵੀ ਸ਼ੁਰੂ ਤੋਂ ਹੀ ਚੱਲਦੀਆਂ ਆਈਆਂ ਨੇ ਚੀਜ਼ਾਂ, ਮੰਨ ਲਓ ਇਤਿਹਾਸਕ ਵੇਲਿਆਂ ਤੋਂ ਚੱਲਦੀਆਂ ਆਈਆਂ ਨੇ, ਵੀ Eklavya 'ਚ ਕਿੰਨੀ ਕਲਾ ਸੀ, ਉਹਦੀ ਕਲਾ ਦੀ ਕਦਰ ਨਹੀਂ ਕੀਤੀ। ਸਿਰਫ ਇਹ ਦੇਖਿਆ ਗਿਆ ਵੀ ਜੋ ਉਦੋਂ ਸ਼੍ਰੇਸ਼ਟ ਸੀਗਾ, ਵੀ ਮੇਰੀ ਸ਼੍ਰੇਸ਼ਟਤਾ ਖਰਾਬ ਨਹੀਂ ਹੋਣੀ ਚਾਹੀਦੀ, ਮੇਰੀ ਸ਼੍ਰੇਸ਼ਟਤਾ ਕਿਤੇ ਨੀਵੀਂ ਨਹੀਂ ਦਿਸਣੀ ਚਾਹੀਦੀ। ਇਤਿਹਾਸ ਅੱਜ ਵੀ ਦੁਹਰਾਇਆ ਜਾ ਰਿਹਾ ਹੈ। ਇਹ ਨਹੀਂ ਵੀ ਅੱਜ ਕੋਈ ਓਡੇ ਧਨੁਰਧਾਰੀ ਜਾਂ ਇਦਾਂ ਪੈਦਾ ਨਹੀਂ ਹੋਏ। ਤੁਹਾਨੂੰ ਸਭ ਨੂੰ ਯਾਦ ਹੈ ਆਪਣੇ ਦੇਸ਼ ਦੀ ਧੀ Sheetal Devi, ਉਹਦੇ ਦੋਵੇਂ ਹੱਥ ਨਹੀਂ ਹੈਗੇ ਤੇ ਉਹਨੇ ਪੈਰਾ ਏਸ਼ੀਅਨ ਗੇਮਾਂ ਦੇ ਵਿੱਚ ਗੋਲਡ ਮੈਡਲ ਜਿੱਤਿਆ ਹੈ।
ਹੈ ਨਾ ਹੈਰਾਨਗੀ ਦੀ ਗੱਲ? Eklavya ਦਾ ਤੇ ਇੱਕ ਅੰਗੂਠਾ ਹੀ ਮੰਗਿਆ ਸੀਗਾ ਤੇ ਉਹ ਅਰਜੁਨ ਤੋਂ ਹਾਰ ਗਿਆ, ਹੋ ਸਕਦਾ ਉਹਦਾ ਮਨੋਬਲ ਟੁੱਟ ਗਿਆ ਹੋਵੇ। ਅੱਜ ਸਾਡੀ ਧੀ Sheetal Devi ਨੇ ਸਾਬਤ ਕਰਤਾ ਹੈ ਵੀ ਮਨੋਬਲ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ। ਜੇ ਬੰਦਾ ਕਰਨ ਤੇ ਆ ਜਾਏ ਨਾ ਤੇ ਕੁਝ ਵੀ ਕਰ ਸਕਦਾ ਹੈ। ਸੋ ਦੋਸਤੋ, ਇਸ ਚੀਜ਼ ਤੋਂ ਆਪਾਂ ਨੂੰ ਅੱਜ ਵੀ ਸਿੱਖਿਆ ਲੈਣੀ ਚਾਹੀਦੀ ਹੈ। ਆਪਾਂ Eklavya ਨੂੰ ਫੋਲੋ ਭਾਵੇਂ ਨਾ ਕਰੋ, ਪਰ Sheetal Devi ਨੂੰ ਜ਼ਰੂਰ ਫੋਲੋ ਕਰੋ, ਜਿਹਨੇ ਹੌਸਲੇ ਨਾਲ ਬਿਨਾਂ ਹੱਥਾਂ ਦੇ, ਕੋਈ ਇਮੇਜਿਨ ਕਰ ਸਕਦਾ ਹੈ, ਕੋਈ ਸੋਚ ਸਕਦਾ ਹੈ ਕਿ ਕੋਈ ਤੀਰ ਚਲਾ ਸਕਦਾ ਹੈ ਬਿਨਾਂ ਹੱਥਾਂ ਤੋਂ? Eklavya ਇੱਕ ਅੰਗੂਠਾ ਵੱਢਿਆ ਜਾਣ ਕਰਕੇ ਅਰਜੁਨ ਤੋਂ ਦੂਜੇ ਨੰਬਰ ਤੇ ਹੋ ਗਿਆ ਤੇ ਸਾਡੀ ਭੈਣ Sheetal Devi ਨੇ ਦੋਵੇਂ ਹੱਥ ਹੋਣ ਦੇ ਬਾਵਜੂਦ ਵੀ ਮੰਨ ਲਓ ਸਾਰਿਆਂ ਨੂੰ ਹਰਾ ਕੇ ਗੋਲਡ ਮੈਡਲ ਜਿੱਤਿਆ ਹੈ। ਸੋ ਇਸ ਭੈਣ ਦੇ ਜਜ਼ਬੇ ਨੂੰ ਸਲਾਮ ਹੈ।